ਗੱਡੀਆਂ ਰੋਕੀਆਂ। ਆਹ ਦੇਖੋ, ਲਗਾਤਾਰ ਮਤਲਬ ਅਸੀਂ ਇਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਉਣਾ, ਹੋਰ ਵੀ ਦੱਸਦਾ। ਜਦੋਂ FIR ਹੋ ਗਈ, ਪਹਿਲਾਂ ਪੁਲਿਸ ਨੇ 15 ਬੰਦੇ ਨਾਮਜ਼ਦ ਕੀਤੇ, ਜਿੱਦਾਂ ਜਿੱਦਾਂ ਮਤਲਬ ਉਹਨਾਂ ਦੇ ਪਿੰਡਾਂ ਦੇ ਲੋਕ ਜਿਹੜੇ ਇਸ ਪਾਰਟੀ ਨਾਲ, ਸਰਕਾਰ ਦੇ ਨਾਲ ਜੁੜੇ ਹੋਏ, ਉਹ ਸਾਡੇ ਸਾਥੀਆਂ ਨੂੰ ਚਿੰਨ੍ਹਿਤ ਕਰਾਉਂਦੇ ਸੀਗੇ ਵੀ ਸਾਡੇ ਪਿੰਡ ਚੋਂ ਫਲਾਨਾ ਬੰਦਾ ਆ, ਸਾਡੇ ਪਿੰਡ ਚੋਂ ਫਲਾਨਾ ਬੰਦਾ, ਉਹਨਾਂ ਦੇ ਨਾਮ ਐਜ਼ it is ਪਾਉਂਦੇ ਗਏ। ਅਸੀਂ ਇਨਵੈਸਟੀਗੇਸ਼ਨ ਲਵਾਈ ਤੇ ਉਲਟਾ ਬਾਅਦ 'ਚ 40 ਨਾਮ ਹੋਰ ਐਡ ਕਰਤੇ। ਤੇ ਉਸ ਤੋਂ ਬਾਅਦ ਕੀ ਹੋਇਆ ਵੀ ਇਸ ਮਾਮਲੇ ਦੀ ਜਿਹੜੀ ਜਾਂਚ ਆ, ਉਹ SSP Hoshiarpur ਤੋਂ ਹੋਈ, DGP ਸਾਹਿਬ ਨੇ ਕਰਵਾਈ ਔਰ ਉਹਨਾਂ ਨੇ ਇਹਦੀ ਸਿਫਾਰਿਸ਼ ਕੀਤੀ ਵੀ ਇਹਨੂੰ FIR ਨੂੰ ਗਲਤ ਪਾਇਆ ਗਿਆ। ਉਹਦੀ ਸਾਡੇ ਕੋਲ ਇਨਵੈਸਟੀਗੇਸ਼ਨ ਦੀ ਵੀ ਕਾਪੀ ਆ, ਠੀਕ ਹੈ ਜੀ। ਆਹ ਜਿਹੜੀ ਇਹ ਤੁਹਾਨੂੰ ਸਾਰੇ ਅਸੀਂ ਨਾਲ ਦੇ ਦੇਵਾਂਗੇ। ਉਸ ਤੋਂ ਬਾਅਦ ਕੀ ਹੋਇਆ, ਉਹਨਾਂ ਨੇ ਸਿਫਾਰਿਸ਼ ਕੀਤੀ ਵੀ ਉਸ ਜਿਹੜੀ ਪੰਜਾਬ ਬਿਊਰੋ ਆਫ ਇਨਵੈਸਟੀਗੇਸ਼ਨ ਆ, ਉਹਦੇ ਰਾਹੀਂ ਅਪਰੂਵ ਕਰਾਇਆ ਗਿਆ ਇਸ ਜਾਂਚ ਨੂੰ ਔਰ ਉਹਨਾਂ ਦੀ ਅਪਰੂਵਲ ਆਈ ਵੀ ਇਸ FIR ਨੂੰ ਰੱਦ ਕਰਨ ਬਾਰੇ ਉਹਨਾਂ ਨੇ ਆਪਣੀ ਸਿਫਾਰਿਸ਼ ਕੀਤੀ ਵੀ ਇਹਨੂੰ ਰੱਦ ਕਰਤਾ ਜਾਵੇ। ਔਰ ਜਦੋਂ ਇਹ ਸਾਰਾ ਕੁਝ ਹੋ ਗਿਆ, SSP Jalandhar ਦਿਹਾਤੀ ਨੂੰ ਉਹਨਾਂ ਨੇ ਲਿਖਿਆ ਵੀ, ਹਰਵਿੰਦਰ ਸਿੰਘ ਜੀ ਸੀਗੇ ਉਦੋਂ, ਤੇ ਹਰਵਿੰਦਰ ਸਿੰਘ ਜੀ ਨੂੰ ਲਿਖਿਆ ਬਿਊਰੋ, ਮਤਲਬ ਵੀ ਇਹਨੂੰ ਰੱਦ ਕਰਤਾ ਜਾਵੇ FIR ਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਇਆ ਵੀ ਇਹ ਆਪਣੇ ਆਪ 'ਚ ਇੱਕ ਨਿਵੇਕਲਾ ਮਾਮਲਾ ਆ ਵੀ ਜਿਹੜੀ ਹਾਇਰ ਅਥਾਰਟੀ ਆ ਜਾਂ ਪੁਲਿਸ ਦੇ ਹਾਇਰ ਅਫਸਰ ਆ, ਉਹ ਇਹਨੂੰ ਰੱਦ ਕਰਨ ਦੀ ਗੱਲ ਕਹਿ ਰਹੇ ਆ, ਪਰ ਜਿਹੜੇ SHO ਸੀਗੇ ਮਕਸੂਦਾਂ ਥਾਣੇ ਦੇ, ਉਹ ਆਪਣੇ ਆਪ 'ਚ ਹੀ ਮਤਲਬ ਕੈਂਸਲੇਸ਼ਨ ਦਾ ਕਰਨ ਦੀ ਬਜਾਏ ਉਹ ਇਹਦਾ ਚਲਾਨ ਪੇਸ਼ ਕਰਿਆ। ਠੀਕ ਹੈ ਜੀ। ਵਿਕਰਮ ਸਿੰਘ ਜਿਹੜੇ ਆ, ਉਹ ਮਤਲਬ ਆਪ ਹੀ ਬਿਆਨ ਲੈ ਕੇ ਮਤਲਬ ਜਿਹੜੇ ਝੂਠੇ ਗਵਾਹ ਖੜੇ ਕਰ ਲਏ, ਜਿਹੜੇ ਸੱਤਾਧਾਰੀ ਪਾਰਟੀਆਂ ਦੇ ਬੰਦਿਆਂ ਨੂੰ ਨਾਲ ਲੈ ਕੇ ਉਹਨਾਂ ਨੂੰ ਝੂਠੇ ਗਵਾਹ ਬਣਾ ਕੇ ਤੇ ਅਦਾਲਤ ਵਿੱਚ ਚਲਾਨ ਪੇਸ਼ ਕਰਿਆ ਜਿਹੜੇ ਵਿਕਰਮ ਸਿੰਘ SHO। ਤੇ ਇਹ ਮਤਲਬ ਜਦੋਂ ਪੰਜਾਬ ਦੇ DGP ਸਾਹਿਬ ਲਿਖ ਰਹੇ ਆ ਵੀ ਇਹ ਕੈਂਸਲ ਹੋਣਾ ਚਾਹੀਦਾ, ਇਨਵੈਸਟੀਗੇਸ਼ਨ ਹੋ ਗਈ, ਬਿਊਰੋ ਆਫ ਇਨਵੈਸਟੀਗੇਸ਼ਨ ਨੇ ਕਰਤਾ ਔਰ ਉਸ ਤੋਂ ਬਾਅਦ ADGP ਪੱਧਰ ਤੇ ਡਾਇਰੈਕਟਰ ਵੱਲੋਂ ਜਾਂਚ ਅਪਰੂਵ ਹੋ ਗਈ, ਤੇ SHO ਦਾ ਮਤਲਬ ਇਹ ਇੱਕ ਨਿਵੇਕਲਾ ਹੀ ਮਾਮਲਾ ਆ ਗਿਆ ਵੀ SHO ਆਪਣੇ ਲੈਵਲ ਤੇ ਉੱਪਰਲੀ ਹਾਇਰ ਅਥਾਰਟੀ ਨੂੰ ਮੰਨਣਾ ਹੀ ਨਹੀਂ ਚਾਹ ਰਿਹਾ ਤੇ SHO ਆਪਣੇ ਤੌਰ ਤੇ ਚਲਾਨ ਪੇਸ਼ ਕਰਿਆ। ਔਰ ਸਾਡੀ ਇਹਦੇ ਵਿੱਚ ਮੰਗ ਇਹ ਆ ਵੀ ਅਸੀਂ ਚਲੋ FIR police ਨੇ ਕਰਤੀ, ਚਲਾਨ ਵੀ ਪੇਸ਼ ਹੋ ਗਿਆ, ਅਸੀਂ ਕਹਿੰਦੇ ਵੀ ਜੇ ਚਲਾਨ ਕੋਰਟ ਵਿੱਚ ਗਿਆ ਤੇ ਉਹਦੀ ਇੱਕ ਪੱਖ ਨਾ ਜਾਵੇ। ਅਸੀਂ ਕਹਿ ਰਹੇ ਹਾਂ ਵੀ ਪੁਲਿਸ, ਜਿਹੜਾ SHO Sikandar Singh ਆ, ਉਹਨੇ ਆਪਣੇ ਸਾਥੀਆਂ ਨਾਲ ਮਿਲ ਕੇ ਹਾਈਵੇ ਰੋਕਿਆ, ਠੀਕ ਹੈ ਜੀ। FIR ਤਾਂ ਬਜਾਏ ਕ੍ਰਾਸ ਦੇ ਇਹਦੇ ਸਿਕੰਦਰ ਸਿੰਘ ਤੇ ਬਣਦੀ ਸੀ।
ਨਾ ਕਿ ਬਲਵਿੰਦਰ ਕੁਮਾਰ ਦੇ ਔਰ ਉਹਨਾਂ ਦੇ ਸਾਥੀਆਂ ਤੇ, ਬਸਪਾ ਦੇ ਉੱਤੇ। ਸਾਡੀ ਇਹੀ ਡਿਮਾਂਡ ਆ ਵੀ ਹੋ ਜਵੇ ਜਾਂਚ, ਕੋਈ ਨਹੀਂ, ਅਸੀਂ ਫੇਸ ਕਰਾਂਗੇ, ਪਰ ਇਹਨਾਂ ਨੂੰ ਬਰਾਬਰ ਇਹਦੇ ਵਿੱਚ ਦੋਸ਼ੀ ਬਣਾਇਆ ਜਾਵੇ ਤੇ ਉਸ ਤੋਂ ਬਾਅਦ ਜਿਹੜਾ ਕੋਰਟ ਡਿਸਾਈਡ ਕਰ ਲਵੇ।
ਇਹ ਕਿੱਦਣ ਹੋਇਆ ਪਰਚਾ? ਕਿੱਦਣ ਹੋਇਆ ਭਾਜੀ, ਪਰਚਾ ਕਿੱਦਣ ਹੋਇਆ? ਪਰਚਾ ਕਿੱਦਣ ਹੋਇਆ ਸੀਗਾ ਜੀ?
ਪਰਚਾ ਇਹ ਹੋਇਆ, ਮੈਂ ਤੁਹਾਨੂੰ ਦੱਸਿਆ ਸੀਗਾ, 23 ਜੁਲਾਈ 2023 ਨੂੰ।
23/8/2023।
ਹਾਂਜੀ, 85/23 ਜਿਹੜੀ FIR number ਹੈ।
ਉਦੋਂ ਸਿਕੰਦਰ ਸਿੰਘ ਸੀਗਾ ਤੇ ਪਹਿਲੇ ਸਿਕੰਦਰ ਸਿੰਘ ਸੀ, ਉਸ ਤੋਂ ਬਾਅਦ ਵਿਕਰਮ ਸਿੰਘ ਆਇਆ।
ਹਾਂਜੀ, ਹੁਣ ਇਹ 4 ਕੁ ਮਹੀਨੇ ਪਹਿਲਾਂ ਹੀ ਹੋਇਆ ਚਲਾਨ ਪੇਸ਼। ਅਸੀਂ ਉਸ ਦੌਰਾਨ ਅਸੀਂ ਹਾਇਰ ਅਥਾਰਟੀਜ਼ ਕੋਲ ਗਏ ਆ। ਡੀਜੀਪੀ ਸਾਹਿਬ ਨੇ ਖੁਦ ਜਿਹੜੀ ਇਨਵੈਸਟੀਗੇਸ਼ਨ ਮਾਰਕ ਕੀਤੀ ਆ, ਬਿਊਰੋ ਆਫ ਇਨਵੈਸਟੀਗੇਸ਼ਨ ਨੇ ਆਪਣੀ ਸਿਫਾਰਿਸ਼ ਕਰਤੀ ਵੀ ਇਹ ਰੱਦ ਹੋਣਾ ਬਣਦਾ।
ਤੇ ਇੱਕ ਤੁਸੀਂ ਲੋਕਲ ਐਮਐਲਏ
ਉਹ ਸਾਡੇ ਕੋਲ ਸਾਰੀਆਂ ਇਨਵੈਸਟੀਗੇਸ਼ਨਸ ਹੈਗੀਆਂ ਆ।
ਇੱਕ ਲੋਕਲ ਐਮਐਲਏ ਦਾ ਨਾਮ ਲਿੱਤਾ ਸੀ ਉਹ ਨਾ
ਜਿਹੜੇ ਕਰਤਾਰਪੁਰ ਤੋਂ ਐਮਐਲਏ ਆ, ਬਲਕਾਰ ਸਿੰਘ ਜੀ।
ਬਲਕਾਰ ਹੋਣਾ ਦਾ, ਉਹਨਾਂ ਦੇ ਸ਼ਹਿਰ ਤੇ ਹੋਇਆ।
ਹਾਂ, ਉਹ ਸਾਰੀ ਸਰਕਾਰ ਦੀ ਮਾਨਸਿਕਤਾ ਹੀ ਇਹ ਆ, ਮਤਲਬ ਇਹ ਭਗਤ ਸਿੰਘ ਨੂੰ ਮੰਨਣ ਵਾਲੇ ਲੋਕ ਆ। ਤੇ ਭਗਤ ਸਿੰਘ ਹੁਣੀ ਜਦੋਂ ਗੋਰੇ ਆਪਣਾ ਇਦਾਂ ਦਾ ਸਿਸਟਮ ਕਰਦੇ ਸੀਗੇ ਵੀ ਲੋਕਾਂ ਦੀ ਆਵਾਜ਼ ਦੱਬਦੇ ਸੀਗੇ, ਤੇ ਉਹਦਾ ਬੰਬ ਸਿੱਟੇ ਸੀਗੇ ਪਾਰਲੀਮੈਂਟ 'ਚ। ਤੇ ਅਸੀਂ ਤਾਂ ਪ੍ਰੋਟੈਸਟ ਹੀ ਕਰਦੇ ਹਾਂ ਹਜੇ, ਅਸੀਂ ਤਾਂ ਆਪਣੀ ਆਵਾਜ਼ ਹੀ ਲੋਕਾਂ 'ਚ ਰੱਖ ਰਹੇ ਹਾਂ। ਜੇ ਇਹ ਆਵਾਜ਼ ਇਸ ਲੈਵਲ ਤੇ ਦਬਾਉਣਗੇ, ਫਿਰ ਤਾਂ ਤੁਸੀਂ ਆਪ ਸੋਚੋ।
ਇਹ ਕਿਹਨਾਂ ਕਿਹਨਾਂ ਤੇ ਹੋਇਆ ਸੀ? ਕੱਲੇ ਬਲਵਿੰਦਰ ਦੇ ਪਰਚਾ ਹੋਇਆ?
ਬਲਵਿੰਦਰ ਕੁਮਾਰ ਜੀ ਆ ਸਾਡੇ ਜਨਰਲ ਸਕੱਤਰ ਆ ਬਹੁਜਨ ਸਮਾਜ ਪਾਰਟੀ ਸਟੇਟ ਦੇ, ਔਰ ਉਹਨਾਂ ਦੇ ਨਾਲ ਜਿਹੜੇ ਹੋਰ ਸਾਥੀ ਆ ਕਰਤਾਰਪੁਰ।
ਤੁਹਾਡੀ ਹੁਣ ਜਿਹੜੀ ਮੰਗ ਹੈ ਵੀ ਦੁਬਾਰਾ ਸਾਰੀ ਇਨਵੈਸਟੀਗੇਸ਼ਨ ਦੁਬਾਰਾ ਤੋਂ ਬਾਅਦ ਵੀ ਹੁਣ ਤੁਹਾਡੀ ਕੀ ਮੰਗ ਹੈ?
ਨਹੀਂ, ਇਨਵੈਸਟੀਗੇਸ਼ਨ ਤਾਂ ਹੋ ਗਈ ਆ। ਸਾਡੀ ਮੰਗ ਇਹੀ ਆ ਵੀ ਐਸਐਚਓ ਸਿਕੰਦਰ ਸਿੰਘ ਤੇ ਔਰ ਉਹਨਾਂ ਦੇ ਸਾਥੀਆਂ ਦੇ ਉੱਤੇ ਇਹਦਾ ਪਰਚਾ ਉਹਨਾਂ ਤੇ ਹੋਣਾ ਬਣਦਾ, ਨਾ ਕਿ ਸਾਡੇ ਤੇ। ਉਹਨਾਂ ਤੇ FIR ਕੀਤੀ ਜਾਵੇ ਔਰ ਉਸ ਤੋਂ ਬਾਅਦ ਇਹਦਾ ਜਿਹੜਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਜਿਹੜਾ ਆ, ਉਹ ਕੋਰਟ ਕਰ ਦੂਗੀ, ਜਿੱਦਾਂ ਮਰਜ਼ੀ ਹੋਵੇ।
ਬਲਵਿੰਦਰ ਕੁਮਾਰ ਕਿੱਥੇ ਹੈ?
ਅਸੀਂ ਜਾਂਚ ਦਾ ਅਸੀਂ ਫੇਸ ਕੀਤੀ, ਅਸੀਂ ਗਾਂਹ ਵੀ ਕਰਾਂਗੇ। ਅਸੀਂ ਆਪਣੇ ਪ੍ਰੂਫ ਦਿੱਤੇ, ਹੁਣ ਵੀ ਤੁਹਾਨੂੰ ਦਿਖਾ ਰਹੇ ਹਾਂ ਵੀ ਪੁਲਿਸ ਆਪ ਰੋਕ ਰਹੀ।
ਤੁਸੀਂ ਹੁਣ ਕੋਰਟ 'ਚ ਆਪਣੇ ਵੱਲੋਂ ਪੇਸ਼ ਨਹੀਂ ਕਰ ਰਹੇ ਕੁਛ?
ਨਹੀਂ, ਕੋਰਟ 'ਚ ਤਾਂ ਇੱਕ ਤਰਫਾ ਚਲਾ ਗਿਆ ਨਾ, ਹੁਣ ਪੁਲਿਸ ਨੇ ਆਪਣੇ ਉੱਤੇ FIR ਥੋੜ੍ਹਾ ਕਰਨੀ ਹੁੰਦੀ।
ਜੇ ਪੁਲਿਸ ਦੇ ਅਧਿਕਾਰੀਆਂ ਤੇ ਵੀ ਹੋ ਹੀ ਜਾਂਦੀ ਹੈ ਨਾ, ਜੇ ਉਹ ਗਲਤ ਕਰਨ।
ਮੈਂ ਉਹੀ ਤਾਂ ਕਹਿ ਰਿਹਾ ਵੀ ਉਹ ਨਹੀਂ ਹੋਈ ਹੈ ਨਾ, ਉਹ ਨਹੀਂ ਹੋਈ। ਅਸੀਂ ਉਹੀ ਤਾਂ ਡਿਮਾਂਡ ਲੈ ਕੇ ਆਏ ਹਾਂ ਵੀ ਪੁਲਿਸ ਜਿਹੜਾ ਐਸਐਚਓ ਸਿਕੰਦਰ ਸਿੰਘ ਆ, ਉਹਦੇ ਤੇ FIR ਹੋਣੀ ਬਣਦੀ, ਨਾ ਕਿ ਸਾਡੇ ਤੇ। ਅਸੀਂ ਤਾਂ ਲਾਅ ਅਬਾਈਡਿੰਗ ਬੰਦੇ ਹੈਗੇ ਆ। ਬਸਪਾ ਹਮੇਸ਼ਾ ਲਾਅ ਦੇ ਦਾਇਰੇ 'ਚ ਰਹਿ ਕੇ ਕੰਮ ਕਰਦੀ ਆ।
ਭਾਜੀ, ਬਲਵਿੰਦਰ ਕਿੱਥੇ ਹੈ?
ਉਹ ਸਿਕੰਦਰ ਸਿੰਘ ਤੋਂ ਕਿਉਂ ਹੋਏ? ਕਿਉਂਕਿ ਉਹਨੇ ਤੁਹਾਡਾ
ਉਹਨਾਂ ਨੇ ਲਾਅ ਤੋੜਿਆ ਹੈ, ਹਾਈਵੇ ਉਹਨਾਂ ਨੇ ਆਪ ਰੋਕਿਆ, ਸਾਡੇ ਕੋਲ ਪ੍ਰੂਫ ਹੈ।
ਠੀਕ ਹੈ, ਤੁਸੀਂ ਪ੍ਰੂਫ ਦਿੰਦੇ ਹੋ ਕਿ ਉਹਨੇ ਹਾਈਵੇ ਰੋਕਿਆ।
ਜਿਹੜੀ FIR ਕੀ ਆ, ਫਸਟ ਇਨਫੋਰਮੇਸ਼ਨ
ਤੁਹਾਡੀ ਡਿਮਾਂਡ ਹੈ ਵੀ ਹੁਣ ਸਿਕੰਦਰ ਸਿੰਘ ਤੇ FIR ਹੋਵੇ।
ਬਣਦੀ ਉਹਨਾਂ ਤੇ ਸੀ, ਸਾਡੇ ਤੇ ਤਾਂ ਝੂਠੀ ਹੋਈ ਆ। ਸਾਡੀ ਤਾਂ ਇਨਵੈਸਟੀਗੇਸ਼ਨ ਵੀ ਹੋ ਗਈ। ਜੇ higher authority bureau of investigation ਦੇ ਡਾਇਰੈਕਟਰ ਲਿਖਦੇ ਆ ਵੀ ਇਹ ਰੱਦ ਹੋਣਾ ਬਣਦਾ ਆ, ਤੇ ਐਸਐਚਓ ਆਪਣੇ ਲੈਵਲ ਤੇ ਕਿੱਦਾਂ ਚਲਾਨ ਪੇਸ਼ ਕਰ ਸਕਦਾ?
ਕੋਈ ਨਾ ਕੋਈ ਉਹਨਾਂ ਕੋਲ ਵੀ ਪ੍ਰੂਫ ਹੋਣਾ ਚਾਹੀਦਾ ਹੁੰਦਾ।
ਇਹ ਆਪਣੇ ਆਪ 'ਚ ਨਿਵੇਕਲਾ ਮਾਮਲਾ ਸਾਹਮਣੇ ਆਇਆ ਔਰ ਸਾਨੂੰ ਲੱਗਦਾ ਵੀ ਇਹ ਲੋਕਾਂ 'ਚ ਲਿਜਾਣਾ ਬਣਦਾ ਆ ਵੀ ਪੁਲਿਸ ਦਾ ਪੂਰਾ ਸਟਰਕਚਰ ਹੀ ਟੁੱਟ ਗਿਆ ਜਦੋਂ ਆਪਾਂ ਆਪਣੇ ਕਮਾਂਡ ਹੀ ਨਹੀਂ ਮੰਨ ਰਹੇ ਕਮਾਂਡਰ ਦੀ।
ਇੱਕ ਮਿੰਟ ਦੀਪਕ ਜੀ, ਕੈਂਸਲੇਸ਼ਨ ਦੇ ਆਰਡਰ ਕਦੋਂ ਜਾਰੀ ਹੋਏ ਆ?
ਕੈਂਸਲੇਸ਼ਨ ਦੇ ਆ
ਕਿੰਨੀ ਤਰੀਕ ਨੂੰ ਹੋਏ ਜਾਰੀ?
22/1/2025 ਨੂੰ।
22/1/2025 ਨੂੰ। ਤੇ ਜਿਹੜਾ ਚਲਾਨ ਪੇਸ਼ ਕਦੋਂ ਹੋਇਆ?
ਹਾਂਜੀ, ਚਲਾਨ ਇਹ ਚੌਥੇ ਕੁ ਮਹੀਨੇ ਸ਼ਾਇਦ, ਮੈਨੂੰ ਐਗਜ਼ੈਕਟ ਨਹੀਂ ਯਾਦ ਹੈਗਾ, ਮੈਂ ਤੁਹਾਨੂੰ ਦੱਸ ਦੂੰਗਾ। ਆਹ ਹੈਗਾ ਚਲਾਨ ਦੀ ਡੇਟ।
25 ਨੂੰ ਹੀ ਪੇਸ਼ ਹੋਇਆ ਚੌਥੇ ਮਹੀਨੇ।
ਹਾਂ, 25 ਨੂੰ ਚਲਾਨ ਹੋਇਆ ਪੇਸ਼ ਇਹ
2 ਸਤੰਬਰ ਨੂੰ ਹੋਇਆ।
2 ਸਤੰਬਰ,
ਹਾਂਜੀ, 2 ਸਤੰਬਰ ਹੀ।
2 ਸਤੰਬਰ 2025।
ਇਹ ਉਸੇ FIR ਜਿਹੜੀ ਕੈਂਸਲ ਹੋਈ ਹੈ, ਉਸੇ FIR ਦੇ ਅਗੇਂਸਟ ਹੋਇਆ ਚਲਾਨ ਪੇਸ਼?
ਕੈਂਸਲੇਸ਼ਨ ਦੀ ਰਿਪੋਰਟ ਉੱਪਰੋਂ ਹਾਇਰ ਅਥਾਰਟੀ ਨੇ, ਬਿਊਰੋ ਆਫ ਇਨਵੈਸਟੀਗੇਸ਼ਨ ਨੇ, ਡੀਜੀਪੀ ਸਾਹਿਬ ਦੀ ਸਿਫਾਰਸ਼ਾਂ ਦੇ ਉੱਤੇ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਆਪਣੀ ਰਿਪੋਰਟ ਦੇ ਦਿੱਤੀ, ਜਾਂਚ ਰਿਪੋਰਟ।
ਤੁਹਾਡੇ ਕੋਲ ਕੈਂਸਲੇਸ਼ਨ ਦੇ ਕੋਈ ਹੈਗੇ ਡਾਕੂਮੈਂਟ?
ਹਾਂਜੀ, ਹੈਗੀ ਆ, ਮੈਂ ਤੁਹਾਨੂੰ ਉਹੀ ਤਾਂ ਦਿਖਾ ਰਿਹਾ ਹੈਗਾ। ਆ ਦੇਖੋ,
ਦਿਖਾਓ।
ਸਾਰੇ ਤੁਹਾਨੂੰ ਦਵਾਂਗੇ ਨਾਲ।
ਸਰ, ਇਹ ਜਿੰਨੀ ਕੁ ਗੱਲ ਦੱਸੀ ਉਨੀ ਕੁ ਹੀ ਹੈ ਜਾਂ ਇਹ ਤੋਂ ਇਲਾਵਾ ਕੁਝ ਤੁਸੀਂ ਮਤਲਬ ਕੋਈ ਇਹ ਤੇ ਨਹੀਂ ਹੈ ਕੋਈ ਮਤਲਬ ਬਲਵਿੰਦਰ ਜੀ ਜਿੱਦਾਂ ਧਰਨੇ ਵਗੈਰਾ ਲਾਉਂਦੇ ਆ ਤੇ ਐਸਐਚਓ ਨੇ ਕੋਈ ਰੰਜਿਸ਼ ਕੱਢੀ ਹੋਵੇ?
ਧਰਨੇ ਤਾਂ ਕੋਈ ਸ਼ੌਂਕ ਨਾਲ ਤਾਂ ਲਾਉਂਦੇ ਨਹੀਂ ਜੀ। ਜੇ ਲੋਕਾਂ ਦੀ ਆਵਾਜ਼ ਦਬਾਉਂਗੇ ਫੇਰ ਹੀ ਧਰਨੇ ਲੱਗਦੇ ਆ। ਲੋਕਾਂ ਦੇ ਹਿੱਤਾਂ ਨੂੰ ਪੁਗਾਉਣ ਲਈ ਧਰਨੇ ਲਾਏ ਜਾਂਦੇ ਆ, ਕੋਈ ਸ਼ੌਂਕ ਲਈ ਤਾਂ ਲਾਉਂਦਾ ਨਹੀਂ। ਕਿਸੇ ਨੂੰ ਧੁੱਪੇ ਖੜਨ ਦਾ ਕੋਈ ਸ਼ੌਂਕ ਤਾਂ ਹੁੰਦਾ ਨਹੀਂ।
ਨਹੀਂ, ਡਿਊਟੀ ਅਫਸਰ ਤੇ ਮੌਕੇ ਤੇ ਮੌਜੂਦ ਸੀ ਸਰ, ਮੌਕੇ ਤੇ ਮੌਜੂਦ ਡਿਊਟੀ ਅਫਸਰ ਨਾਲ ਕੋਈ ਮਿਸਬਿਹੇਵ ਕੀਤਾ ਹੋਵੇ, ਉਹਦੇ ਕਰਕੇ ਤੇ ਨਹੀਂ?
ਇਹ ਤਾਂ ਡੈਮੋਕ੍ਰੈਟਿਕ ਰਾਈਟ ਹੈ ਹਰੇਕ ਬੰਦੇ ਦਾ। ਨਹੀਂ, ਮਿਸਬਿਹੇਵ ਜੇ ਕੀਤਾ ਤਾਂ ਮਿਸਬਿਹੇਵ ਦਾ ਪਰਚਾ ਹੋਣਾ ਚਾਹੀਦਾ ਸੀ। ਹਾਈਵੇ ਐਕਟ ਦਾ ਪਰਚਾ ਕਿਉਂ ਹੋਇਆ?
ਡਿਮਾਂਡ ਕੀ ਤੁਹਾਡੀ ਇੱਥੇ? ਡਿਮਾਂਡ
ਸਾਡੀ ਡਿਮਾਂਡ ਇਹੀ ਆ ਵੀ ਜੋ ਐਕਚੁਅਲ 'ਚ ਜਿਨ੍ਹਾਂ ਨੇ ਲਾਅ ਤੋੜਿਆ, ਉਹਨਾਂ ਤੇ ਜਿਹੜੀ ਬਣਦੀ ਕਾਰਵਾਈ ਹੋਣੀ ਚਾਹੀਦੀ ਆ, SHO Sikandar Singh ਤੇ ਔਰ ਉਹਨਾਂ ਦੇ ਸਾਥੀਆਂ ਤੇ, ਜਿਨ੍ਹਾਂ ਦੇ ਅਸੀਂ ਫੋਟੋਆਂ ਸਾਡੇ ਕੋਲ ਹੈਗੀਆਂ ਆ ਵੀ ਉਹ ਹਾਈਵੇ ਰੋਕ ਰਹੇ ਆ। ਠੀਕ ਹੈ ਜੀ। ਔਰ ਅਸੀਂ ਇਹ ਸਾਰੇ ਪ੍ਰੂਫ ਦਿੱਤੇ ਹੋਏ ਆਪਣੀ ਜਾਂਚ ਏਜੰਸੀਆਂ, ਜਿਨ੍ਹਾਂ ਨੇ ਜਾਂਚ ਕੀਤੀ ਹੈ, ਜਿਨ੍ਹਾਂ ਨੇ ਸਿਫਾਰਸ਼ਾਂ ਕੀਤੀਆਂ ਵੀ ਇਹਨੂੰ ਰੱਦ ਕੀਤਾ ਜਾਵੇ। ਲਾਈਵ ਰਿਪੋਰਟਿੰਗ ਹੈਗੀ ਆ ਉੱਥੇ ਦੀ, ਉਸ ਪੂਰੇ ਧਰਨੇ ਦੀ ਲਾਈਵ ਰਿਪੋਰਟਿੰਗ ਹੈ।
ਇਹ ਦੀਪਕ, ਮੇਰੀ ਗੱਲ ਸੁਣੋ, ਇਹ ਤਾਂ ਤੁਹਾਡਾ ਲਿਖਿਆ ਹੋਇਆ ਨਾ, ਉਹਨੂੰ ਥੋੜ੍ਹੀ ਮੰਨ ਲਾਂਗੇ, ਉਹ ਤਾਂ ਤੁਸੀਂ ਲਿਖਿਆ ਹੋਇਆ ਨਾ।
ਹੁਣ ਜਿਹੜਾ ਚਲਾਨ ਪੇਸ਼ ਹੋਇਆ, ਕਿੰਨੇ ਬੰਦੇ ਦੇ ਖਿਲਾਫ ਹੋਇਆ?
ਚਲਾਨ ਇਹ
ਕਿੰਨੇ ਬੰਦੇ ਪਾਏ ਉਹਦੇ ਵਿੱਚ? ਹਾਂਜੀ, 42।
42 ਬੰਦੇ ਆ।
ਸਟਾਰਟਿੰਗ 'ਚ ਕਿੰਨੇ ਪਾਈ ਪਹਿਲਾਂ?
ਪਹਿਲਾਂ 13 ਬੰਦਿਆਂ ਦੇ ਨਾਮ ਤੇ FIR ਹੋਈ ਸੀ ਨਾਮਜ਼ਦ, ਪਰ ਬਾਅਦ ਚ ਐਡ ਕੀਤੇ ਗਏ। ਬਾਅਦ ਚ 30 ਕੁ ਨਾਮ ਐਡ ਕੀਤੇ ਸੀਗੇ ਲਗਭਗ।
ਭਾਜੀ, ਬਲਵਿੰਦਰ ਕੁਮਾਰ ਕਿੱਥੇ ਹੈ?
ਬਲਵਿੰਦਰ ਕੁਮਾਰ ਜੀ ਆਪਣੀ ਐਕਟੀਵਿਟੀਆਂ ਕਰਦੇ ਪਏ, ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਪਏ।
ਅੰਦਰ ਤੇ ਨਹੀਂ ਹੈਗੇ ਨਾ?
ਨਹੀਂ ਨਹੀਂ ਨਹੀਂ, ਜਦੋਂ
ਨਹੀਂ, ਮੈਸੇਜ ਉਹਨਾਂ ਵੱਲੋਂ ਮੈਸੇਜ ਸਰ, ਮੈਸੇਜ
ਅਸੀਂ ਲਾਅ ਹੀ ਨਹੀਂ ਤੋੜਿਆ, ਅਸੀਂ ਤਾਂ ਹਾਇਰ ਅਥਾਰਟੀਆਂ ਕੋਲ ਗਏ ਆ, ਅਸੀਂ ਤਾਂ ਇਨਵੈਸਟੀਗੇਸ਼ਨ ਜੁਆਇਨ ਕੀਤੀ ਆ।
ਸਰ, ਮੈਸੇਜ ਲੈ ਕੇ ਦੀਪਕ ਜੀ, ਮੈਸੇਜ ਜਿਹੜਾ ਪ੍ਰੈਸ ਕਲੱਬ ਤੋਂ ਆਇਆ ਬਲਵਿੰਦਰ ਜੀ ਉਹਨਾਂ ਵੱਲੋਂ ਆਇਆ, ਉਹ ਨਹੀਂ ਆਏ, ਕਹਿਣ ਦਾ ਮਤਲਬ ਇਹ ਪੁੱਛਿਆ ਮੈਂ।
ਨਹੀਂ ਨਹੀਂ, ਆਵਾਜ਼ ਤਾਂ ਅਸੀਂ ਐਜ਼ ਏ ਪਾਰਟੀ ਹੀ ਰੱਖਣੀ ਆ।
ਅਸੀਂ ਆਪਣੀ ਗੱਲ ਤਾਂ ਇਹਦੇ ਪਾਰਟੀ ਰੱਖਣੀ, ਪਾਰਟੀ ਦੇ ਉਹ ਨੁਮਾਇੰਦੇ ਹੈਗੇ ਆ, ਸਾਡੇ ਲੀਡਰ ਹੈਗੇ ਸੁਪਰੀਮ। ਸਾਡੇ ਭੈਣ ਜੀ ਵੀ ਹੁਣ ਹਫਤਾ ਪਹਿਲਾਂ ਸਾਡੀ ਲੀਡਰਸ਼ਿਪ ਪੰਜਾਬ ਦੀ ਜਾ ਕੇ ਆਈ ਆ, ਉਹਨਾਂ ਨੇ ਇਹਨਾਂ ਮਸਲਿਆਂ ਤੇ, ਪੰਜਾਬ ਦੇ ਸਾਰੇ ਮਸਲਿਆਂ ਤੇ ਚਿੰਤਾ ਵਿਅਕਤ ਕੀਤੀ ਆਪਣੀ। ਉਹਨਾਂ ਨੇ ਕਿਹਾ ਵੀ ਪੰਜਾਬ ਦੇ ਵਿੱਚ ਬਹੁਤ ਹਾਲਾਤ ਮਾੜੇ ਹੈਗੇ, ਵੀ ਇਹ ਠੀਕ ਹੋਣੇ ਚਾਹੀਦੇ ਆ, ਵੀ ਇਹਦੀ ਕਮਾਂਡ ਜਿਹੜੀ ਪੰਜਾਬ ਦੀ ਬਹੁਜਨ ਸਮਾਜ ਦੇ ਲੋਕਾਂ ਦੇ ਕੋਲ ਹੋਣੀ ਚਾਹੀਦੀ।
ਸਰ, ਇੱਕ ਤੁਸੀਂ ਪਹਿਲੇ ਸ਼ੁਰੂਆਤ 'ਚ ਜਿੱਦਾਂ ਗੱਲ ਦੱਸੀ, ਕਿਉਂਕਿ ਬਲਵਿੰਦਰ ਜੀ ਵੀ ਪਿੱਛੇ ਇੱਥੇ ਕਰਕੇ ਗਏ ਸੀ ਕਾਨਫਰੰਸ, ਮਕਸੂਦਾ ਥਾਣੇ 'ਚ ਝੂਠੇ ਪਰਚੇ ਬੜੇ ਹੁੰਦੇ ਆ, ਉਹਦੇ ਬਾਰੇ ਕੀ ਕਹੋਗੇ?
ਸਾਡੇ ਕੋਲ ਮਤਲਬ ਔਨ ਰਿਕਾਰਡ ਹੈਗੇ ਆ ਸਾਰੇ, ਅਸੀਂ ਤੁਹਾਨੂੰ ਰਿਕਾਰਡ ਦੇ ਦੇਵਾਂਗੇ ਵੀ ਕਿੰਨੇ ਝੂਠੇ।